ਪੀਤੇ ਦੇ ਵਿੱਚ ਤਾਂ 5 mm ਦੀ, ਜੇ ਗੁਰਦੇ ਦੇ ਵਿੱਚ 7 mm ਦੀ ਗਰੰਟੀ ਆ।
ਹਾਂ, ਠੀਕ ਹੈ ਜੀ।
ਉਹਦੇ ਚਾਹੇ 40 mm ਦੀ ਪਥਰੀ ਆ ਗੁਰਦੇ ਦੇ ਵਿੱਚ, ਗਰੰਟੀ ਉਹਦੀ ਵੀ ਲੈਂਦੇ ਆ।
ਹੂੰ, ਹਾਂ। ਲੈ ਵੀ ਮਿੱਤਰੋ, ਪਥਰੀ ਹੋਵੇ 5 mm, 7 mm, ਚਾਹੇ ਹੋਵੇ 20 mm ਦੀ, ਬਾਈ ਜੀ ਕਹਿੰਦੇ ਵੀ ਸਾਡੇ ਕੋਲੇ ਆਓ, ਪਥਰੀ ਦੇ ਦਰਦ ਦਾ ਪੱਕਾ ਹੱਲ ਤੇ ਪਥਰੀ ਬਾਹਰ ਵੀ ਕੱਢਾਂਗੇ।
ਆ ਜਾ।
ਕੀ ਹਾਲ ਚਾਲ ਨੇ ਜੀ? ਠੀਕ ਹੈ ਜੀ।
ਵਧੀਆ ਬਾਈ ਜੀ, ਵਧੀਆ ਹੈ ਨਾ।
ਇਹ ਦਵਾਈ ਬਣਾ ਰਹੇ ਹੋ ਤੁਸੀਂ
ਦਵਾਈ ਤਿਆਰ ਕਰਦੇ ਆ ਬਾਈ ਆਪਾਂ ਪਾਥਰੀ ਦੀ ਹੁਣ ਇਸ ਟਾਈਮ।
ਜੀ? ਦੱਸੋ ਇਹਦੇ ਬਾਰੇ, ਦਵਾਈ ਬਾਰੇ ਜੀ।
ਦਵਾਈ ਇਹ ਆ ਬਾਈ, ਡਰਨ ਦੀ ਹੁਣ ਕੋਈ ਲੋੜ ਨਹੀਂ।
ਹੂੰ, ਹਾਂ
5 mm ਪਾਥਰੀ ਆ ਜਿਹਦੇ ਪੀਤੇ ਦੇ ਵਿੱਚ ਦਰਦ ਹੁੰਦਾ, ਮੇਰੇ ਲਵੇ ਆ ਜਾਓ, ਆਪਣੀ ਗਰੰਟੀ ਆ, 5 mm ਦੀ ਪਾਥਰੀ ਪੀਤੇ ਚੋਂ ਕੱਢਾਂਗੇ ਜੀ।
ਹਾਂਜੀ, ਹੂੰ, ਹਾਂ, ਹੂੰ, ਠੀਕ ਹੈ ਜੀ। ਵੱਡੀ ਹੋਵੇ ਜੇ ਉਸ ਤੋਂ ਜੀ?
ਜੇ ਉਹ ਤੋਂ ਵੱਡੀ ਨਹੀਂ ਨਿਕਲਦੀ, ਪਰ ਉਹਦੇ ਦਰਦ ਨਹੀਂ ਹੋਊਗਾ ਕਦੇ।
ਠੀਕ ਹੈ, ਠੀਕ ਹੈ, ਦਰਦ ਹਟਾ ਦੋਗੇ?
ਦਰਦ ਹਟਾ ਦਾਂਗੇ, ਚਾਹੇ 20 mm ਦੀ ਹੋਵੇ ਪੀਤੇ ਦੇ ਵਿੱਚ ਵੀ, ਪਰ ਉਹਦੇ ਦਰਦ ਨਹੀਂ ਕਦੇ ਵੀ ਹੋਊਗਾ।
ਠੀਕ ਹੈ ਜੀ। ਹੂੰ ਹੂੰ
ਆਪਣੀਆਂ ਚਾਰ ਖੁਰਾਕਾਂ ਖਾ ਲੇ, ਜੇ ਦਰਦ ਹੋ ਜੇ ਮੈਂ ਬੈਠਿਆ।
ਹੂੰ,
ਹਾਂਜੀ, ਤੇ ਫੁੱਲ ਜੀ ਗਰੰਟੀ ਆਪਣੀ।
ਐਡੀ ਵੱਡੀ ਗਾਰੰਟੀ ਲੈ ਰਹੇ ਹੋ? ਹੂੰ,
ਜੇ ਆਪਣੀ ਪੀਤੇ ਦੇ ਵਿੱਚ ਤਾਂ 5 mm ਦੀ, ਜੇ ਗੁਰਦੇ ਦੇ ਵਿੱਚ 7 mm ਦੀ ਗਰੰਟੀ ਆ।
ਹਾਂ, ਠੀਕ ਹੈ ਜੀ।
ਉਹਦੇ ਚਾਹੇ 40 mm ਦੀ ਪਥਰੀ ਆ ਗੁਰਦੇ ਦੇ ਵਿੱਚ, ਗਰੰਟੀ ਉਹਦੀ ਵੀ ਲੈਂਦੇ ਆ, ਦਰਦ ਨਹੀਂ ਕਦੇ ਵੀ ਹੋਊਗਾ ਬਾਈ, ਕਦੇ ਵੀ ਨਹੀਂ ਹੁੰਦਾ ਦਰਦ।
ਹੂੰ, ਹਾਂ ਹਾਂ, ਦਰਦ ਨਹੀਂ ਹੋਊਗਾ ਕਦੇ। ਲੈ ਵੀ ਮਿੱਤਰੋ, ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ, ਭੈਣ ਨੂੰ ਬਈ ਪਾਥਰੀ ਦਾ ਦਰਦ ਤੰਗ ਕਰਦਾ ਨਾ, ਤਾਂ ਤੁਸੀਂ ਆ ਜਾਓ ਵੈਦ ਜੀ ਕੋਲੇ, ਦਵਾਈ ਲੈ ਕੇ ਜਾਓ। ਕਿੱਥੇ ਆਈਏ ਜੀ?
ਆਉਣਾ ਬਾਈ ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ।
ਹਾਂਜੀ, ਹੂੰ ਹੂੰ
ਲੋਕੇਸ਼ਨ ਆਪਣੀ ਪਿੰਡ ਦੇ ਵਿਚਾਲੇ ਜ਼ਿਮੀਂਦਾਰਾਂ ਦੀ ਧਰਮਸ਼ਾਲਾ, ਉਹਦੇ ਨਾਲ ਹੀ ਆਪਣੀ ਸ਼ੌਪ ਆ।
ਹੂੰ, ਠੀਕ ਹੈ, ਘਰੇ ਕੰਮ ਕਰਦੇ ਆ।
ਘਰੀਂ ਆਪਾਂ ਕੰਮ ਕਰਦੇ ਆ ਬਾਈ। ਹਾਂਜੀ, ਕੀਮਤ ਕੋਈ ਜ਼ਿਆਦਾ ਨਹੀਂ ਨਾਲੇ ਹੈਗੀ ਇਹਦੀ।
ਠੀਕ ਹੈ ਜੀ। ਕਿੰਨੀ ਕੀਮਤ ਕਿੰਨੀ ਹੈ ਜੀ?
ਇਹਦੀ ਕੀਮਤ ਕੁੱਲ 700 ਰੁਪਈਆ ਬਾਈ।
ਓਨਲੀ?
ਹਾਂਜੀ, 700 ਰੁਪਈਆ।
ਲੈ ਵੀ ਆ ਜਾਓ ਮਿੱਤਰੋ, ਬਾਕੀ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਵੈਸਾ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਠੀਕ।